ਲਓ ਜੀ, ਧਨੌਲਾ ਸ਼ਹਿਰ ਦੇ ਵਿੱਚ ਖੜੇ ਆਂਗੇ ਆਪਾਂ ਰਾਮਲੀਲਾ ਗਰਾਊਂਡ ਦੇ ਵਿੱਚ ਹਨਾ। ਰਾਵਣ ਦੀ ਤਿਆਰੀ ਹੋ ਰਹੀ ਆ ਪੂਰੀ, ਬਣਾ ਰਹੇ ਨੇ ਰਾਵਣ ਨੂੰ। ਤਾਂ ਦੇਖ ਸਕਦੇ ਹੋ ਜੋ ਰਾਵਣ ਦਾ ਪੁਤਲਾ ਇਸ ਵਾਰ ਬਣਾਇਆ ਗਿਆ ਹੈਗਾ, ਸਿੰਗਲ ਪੁਤਲਾ ਹੈਗਾ। ਸੋ ਜੇ ਆਪਾਂ ਇੱਥੇ ਗੱਲ ਕਰੀਏ ਬੱਚਿਆਂ ਦੀ ਹਨਾ, ਬੱਚੇ ਇਸ ਟਾਈਮ ਪੂਰਾ ਦੇਖਣ ਵਾਸਤੇ ਪਹੁੰਚੇ ਹੋਏ ਨੇ। ਇੱਧਰ ਵੀ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਅ, ਪਹੁੰਚੇ ਨੇਗੇ ਅ, ਰਾਮਲੀਲਾ ਗਰਾਊਂਡ ਦੇ ਵਿੱਚ ਧਨੌਲੇ ਦੇ ਵਿੱਚ ਦੇਖਣ ਵਾਸਤੇ। ਅ, ਕਿਹੜੇ ਪਿੰਡੋਂ ਆਏ ਇਹ?
ਅਸੀਂ ਲੋਹਾ ਖੇੜੇ।
ਲੋਹਾ ਖੇੜੇ ਤੋਂ, ਲੋਹਾ ਖੇੜੇ ਤੋਂ ਆਏ ਨੇ। ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਹਨਾ। ਅ, ਧਨੌਲੇ ਰਾਮਲੀਲਾ ਗਰਾਊਂਡ ਦੇ ਵਿੱਚ ਆਪਾਂ ਖੜੇ ਆ। ਲੌਂਗੋਵਾਲ ਦੇ ਵਿੱਚ ਬੇਸ਼ੱਕ ਉੱਥੇ ਵੀ ਦੁਸਹਿਰਾ ਮਨਾਇਆ ਜਾਂਦਾ, ਪਰ ਇਹ ਧਨੌਲੇ ਦੇ ਵਿੱਚ ਆਏ ਨੇ। ਸੋ ਇਸ ਟਾਈਮ ਪੂਰੀ ਤਿਆਰੀ ਹੋ ਰਹੀ ਹੈ ਜੀ। ਸ਼ਾਮ ਨੂੰ ਪੰਜ ਚਾਲੀ ਤੇ ਜੋ ਹੈਗਾ ਰਾਵਣ ਨੂੰ ਆਪਾਂ ਕਹਿ ਸਕਦੇ ਹਾਂ ਵੀ ਅ, ਅਗਨੀ ਭੇਟ ਕੀਤਾ ਜਾਊਗਾ। ਉਸ ਟਾਈਮ ਵੀ ਤੁਹਾਨੂੰ ਪੂਰਾ ਦਿਖਾਵਾਂਗੇ ਵੀਡੀਓ। ਸੋ ਹੁਣ ਅ, ਇੱਕ ਵਾਰ ਤੁਸੀਂ ਮਾਰ ਲਓ ਝਲਕ ਜੋ ਇਸ ਦੀ ਅ, ਰਾਮਲੀਲਾ ਗਰਾਊਂਡ ਦੇ ਵਿੱਚ ਤਿਆਰੀ ਹੋ ਰਹੀ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਕੁੜੀਆਂ ਨੂੰ ਵਿਆਹ ਦੇ ਵਿੱਚ ਇਹ ਮੋਟਰਸਾਈਕਲ ਦੇ ਰਹੇ ਨੇ ਪਲੈਟੀਨਾ, ਬਹੁਤ ਵੱਡੀ ਗੱਲ ਹੈ। ਲੱਖ ਲੱਖ ਸਵਾ ਸਵਾ ਲੱਖ ਦਾ ਮੋਟਰਸਾਈਕਲ ਇੱਕ ਲੜਕੀ ਨੂੰ ਵਿਆਹ 'ਚ ਦੇਣਾ।
ਨਗਰ ਆਪਣਾ ਤਿਆਰ ਹੈ, ਦੁਸਹਿਰਾ ਆਪਣਾ ਤਿਆਰ ਹੈ, ਛੋਟਾ ਮਿਲ ਰਿਹਾ ਪਿਆਰ ਹੈ, ਹੋਰ ਕੀ ਚਾਹੀਦਾ, ਰਾਮ ਭਗਵਾਨ ਨਾਲ ਹੈ। ਹਾਂ, ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਰੋਹਿਨ ਜੀ ਗੈਸ ਏਜੰਸੀ ਵਾਲੇ। ਕਿ ਜੋ ਲੜਕੀਆਂ ਦੀ ਅਹ, ਆਪਾਂ ਵਿਆਹ ਕਰਦੇ ਹਾਂ ਨਾ, ਕੰਨਿਆ ਵਿਆਹ, ਅਹ, ਉਹਦੇ ਵਿੱਚ ਜਿਹੜਾ ਵੀ ਸਮਾਨ ਜਿਹੜਾ ਦੇਣਾ ਹੈ, ਅਹ, ਸ਼ੁਰੂ ਚਲਾ ਦਿਓ। ਹਾਂ, ਮਾਹੀ ਇੰਟਰਟੇਨਮੈਂਟ ਦੀ ਸਭ ਤੋਂ ਵਧੀਆ ਟੌਪ ਦੀ ਪਰਫਾਰਮੈਂਸ ਦੇਖੋ ਤੁਸੀਂ ਹੁਣ ਖੜ ਕੇ, ਕਿਉਂਕਿ ਇਹ ਟੂਰ ਲਾਉਣ।
ਹੋ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਹੋ ਜਿੰਨਾ ਕਰਕੇ ਜਿਉਂਦਾ ਜੱਟ ਨੀ, ਹੋ ਮੁੱਛ ਖੜੀ ਸਦਾ ਦਿੱਤੇ ਪਹਿਲੀਆਂ ਚ ਠਾਵੇਂ, ਉਹ ਸਦਾ ਨਾਲ ਤੁਰਦੇ ਨੇ ਬੱਲੀਏ, ਉਹ ਸਦਾ ਨਾਲ ਤੁਰਦੇ ਨੇ ਬੱਲੀਏ, ਉਹ ਕਿਵੇਂ ਲੰਘ ਜੂਗੀ ਪੂਰੀ ਬੱਟ ਨੀ। ਹੋ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਹੋ ਜਿੰਨਾ ਕਰਕੇ ਜਿਉਂਦਾ ਜੱਟ ਨੀ। ਇੱਕ ਆਪਣਾ ਗਾਣਾ ਆਇਆ ਸੀ, ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਉਹਦੀਆਂ ਦੋ ਲਾਈਨਾਂ ਤੁਹਾਨੂੰ ਸੁਣਾਉਣ ਲੱਗਿਆ। ਚਿਹਰੇ ਦੀ ਉਹ ਲਾਲੀ ਜਿਹੜੀ ਖਾਦੀ ਕੁੜੇ ਫੀਮ ਨੀ, ਹੋ ਨੋਟ ਮੁੱਕੇ ਨਾ ਬੈਂਕਾਂ ਚੋਂ ਭਾਵੇਂ ਖਾਤੇ ਐ ਕਲੀਨ ਨੀ, ਆ ਮੈਥੋਂ ਪਹਿਲਾਂ ਲੈਂਦੀ ਐ ਪਟੋਲੇ ਕੀਲੀ, ਜੋ ਪਾਈ ਗਲ ਵਿੱਚ ਗਾਨੀ, ਆ ਅੱਖਾਂ ਨੇ ਨਸ਼ੀਲੀਆਂ ਤੇ ਕੰਨੀ ਨੱਤੀਆਂ, ਇਹੀ ਜੱਟ ਦੀ ਨਿਸ਼ਾਨੀ।
ਹੋ ਅੱਖਾਂ ਨੇ ਨਸ਼ੀਲੀਆਂ ਤੇ ਕੰਨੀ ਨੱਤੀਆਂ ਹੀ ਮੁੰਡੇ ਦੀ ਨਿਸ਼ਾਨੀ।
ਇੰਦਰਪੁਰਾ ਕੋਠੇ ਵਾਲੇ ਵਿਦੇਸ਼ਾ ਪਰਿਵਾਰ, ਉਹਨਾਂ ਦਾ ਵੀ ਧੰਨਵਾਦ, ਅਹ ਕਿਉਂਕਿ ਸਾਡੇ ਸੰਤਾਂ ਦੇ ਇਹ ਅਹ, ਮਹਿਲ ਪਰਿਵਾਰ ਸਾਡੇ ਸੰਤਾਂ ਦਾ ਸੇਵਾਦਾਰ ਹੈ ਟਿੱਲੇ ਦਾ, ਉਹ ਵੀ ਮਾਣ ਕਰਕੇ ਗਏ ਨੇ। ਬਹੁਤ ਬਹੁਤ ਧੰਨਵਾਦ ਬਾਬੇ ਤੁਹਾਡਾ। ਜਿੰਨੇ ਵੀ ਯਾਦ ਰੱਖ ਲਿਓ।
ਉਹ ਨਿਤਿਨ ਬਈ ਹੁਣ ਖੜਾ ਯਾਰ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨੀ ਤੇ ਕੱਲਾ ਸਾਜ਼ ਵਜਾਉਣ ਦੀ ਲੋੜ ਕੀ ਐ? ਹੋ ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ, ਫਿਰ ਸਾਗ ਬਣਾਉਣ ਦੀ ਲੋੜ ਕੀ ਐ? ਹੋ ਜਿਹੜਾ ਯਾਰ ਨਾ ਬਿਪਤਾ ਦੇ ਵਿੱਚ ਕੰਮ ਆਇਆ, ਐਸਾ ਯਾਰ ਬਣਾਉਣ ਦੀ ਲੋੜ ਕੀ ਐ? ਹੋ ਜਿਹੜੇ ਰੋਗੀ ਨੇ ਨਹੀਂ ਪਰਹੇਜ਼ ਕਰਨਾ, ਤੇ ਉਹਦਾ ਇਲਾਜ ਕਰਾਉਣ ਦੀ ਲੋੜ ਕੀ ਐ? ਹੋ ਜਿਗਰ ਦੇ ਟੋਟੇ ਖਰੇ ਜਾਂ ਖੋਟੇ ਨੀ, ਜੁਗ ਜੁਗ ਜਿਉਣ ਸੋਹਣੀਏ ਛੋਟੇ। ਸਾਂਝੇ ਚੁੱਲ੍ਹੇ ਸਾਂਝੀਆਂ ਮਾਵਾਂ ਨੀ, ਹੱਥੀਂ ਕਰਦੇ ਪੱਟੂ ਛਾਵਾਂ। ਹੋ ਤੱਤੀਆਂ ਲੱਗਣ ਨਾ ਦਿੰਦੇ ਬਾਵਾਂ। ਹੋ ਜਿਹੜੇ ਖੜਦੇ ਸਾਡੀਆਂ ਫੋਟੋਆਂ ਦੇ ਵਿੱਚ ਹਾਣ ਦੀ ਏ, ਟੱਚ ਕਰਦੇ ਦਿਲ ਦੀਆਂ ਤਾਰਾਂ ਨੂੰ। ਸਾਡੀ ਜਾਨ ਭਾਵੇਂ ਤੂੰ ਮੰਗ ਲੈ ਬੇਸ਼ੱਕ ਹਾਣ ਦੀ ਏ, ਮਾੜਾ ਨਾ ਬੋਲੀ ਯਾਰਾਂ ਨੂੰ।
ਤਾੜੀ ਤਾੜੀ ਤਾੜੀ। ਹੁਸੈਨ ਦੇ ਕਿੰਨੀ ਸੋਹਣੀ ਆਵਾਜ਼ ਆ ਮੁੰਡੇ ਦੀ। ਉਹ ਪਾਲ ਕਿੱਥੇ ਆਪਣਾ? ਆ ਪਾਲ ਤੋਂ ਦੋ ਲੈਣਾ ਆਪਾਂ ਪਾਲ ਪੀਤੀ ਵਾਲੇ ਤੋਂ ਸੁਣਨਾ ਯਾਰ, ਕਿਆ ਬਾਤ।
हो तुमको नमाज करनी आती नहीं और हो जाती है, तुम क्या जानो कि कितनों की कजा होती है। ਸਜ ਕੇ ਨਾ ਨਿਕਲੋ ਸੋਹਣਿਓ ਮੌਸਮ ਖਰਾਬ ਹੈ, ਸਜ ਕੇ ਨਾ ਨਿਕਲੋ ਸੋਹਣਿਓ ਮੌਸਮ ਖਰਾਬ ਹੈ। ਹੁਸਨਾਂ ਦੀ ਆਸ਼ਿਕਾਂ ਦੀ ਨੀਅਤ ਖਰਾਬ ਹੈ, ਸਜ ਕੇ ਨਾ ਨਿਕਲੋ ਸੋਹਣਿਓ ਮੌਸਮ ਖਰਾਬ ਹੈ। ਹੋ ਲਓ ਜੀ ਕਾਲਾ। ਹਾਂਜੀ ਹਾਂਜੀ। ਚੰਗੇ ਨੀ ਲੱਗਦੇ ਤਾਜ ਮਹਲ ਸੜਕਾਂ ਤੇ ਟਹਿਲਦੇ, ਚੰਗੇ ਨੀ ਲੱਗਦੇ ਤਾਜ ਮਹਲ ਸੜਕਾਂ ਤੇ ਟਹਿਲਦੇ।
ਸਾਡਾ ਕਲਾਕਾਰ
ਚਮਤਰਾ ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।
ਹੈਲੋ ਹੈਲੋ ਹੈਲੋ, ਲਓ ਜੀ, ਉਹ ਰਾਵਣ ਦਹਨ ਹੋਣ ਲੱਗਿਆ, ਅ, ਖੜ ਕੇ ਦੇਖੋ ਨਜ਼ਾਰਾ, ਦੇਖੋ ਤਾੜੀ ਮਾਰੋ। ਇਹ ਚੱਲਦੀ ਰਾਵਣ ਚੱਲਦੀ। ਸਾਈਡਾਂ ਤੇ ਰਹੋ ਜਾਂ ਭੱਜਣ ਦੀ ਕੋਸ਼ਿਸ਼ ਨਾ ਕਰਿਓ ਕੋਈ ਵੀ। ਆਪ ਤੁਹਾਨੂੰ ਪਤਾ ਨਹੀਂ, ਜਾਓਗੇ ਤਾਂ ਸਹੀ, ਪਰ ਆਏ ਹਜੇ ਠਹਿਰ ਜਾ ਥੋੜਾ ਟਾਈਮ ਹੈ, ਪਤਾ ਤਾਂ ਹੈਗਾ ਵੀ ਭੱਜੋਗੇ, ਕਿਉਂਕਿ ਰਾਵਣ ਦੀ ਹੱਡੀ 'ਚ ਕਰਾਮਾਤ ਹੈ। ਜਿਹੜੀਆਂ ਲੱਕੜਾਂ ਪਾਈਆਂ ਨੇ ਨਾ ਇਹਦੇ ਵਿੱਚ, ਕਿਉਂਕਿ ਇਹ ਚਾਰ ਵੇਦਾਂ ਦਾ ਗਿਆਤਾ ਹੈ ਜਿਹਦਾ ਇਹ ਪੁਤਲਾ ਹੈ। ਅਠਾਰਾਂ ਪੁਰਾਣ ਤੇ ਇਕਵੰਜਾ ਉਪਨਿਸ਼ਦਾਂ ਨੂੰ ਜ਼ਬਾਨੀ ਯਾਦ ਨੇ, ਜਿਹਦਾ ਇਹ ਪੁਤਲਾ ਬਣਾਇਆ ਜਾ ਰਿਹਾ। ਇਹਦੀ ਇੱਕ ਇੱਕ ਲੱਕੜ ਘਰੇ ਰੱਖਣ ਨਾਲ ਬਰਕਤ ਰਹਿੰਦੀ ਹੈ ਘਰ ਦੇ ਵਿੱਚ, ਪਰ ਹੁੱਲੜਬਾਜ਼ੀ ਨਹੀਂ ਕਰਨੀ, ਜਾਣਾ ਨਹੀਂ ਅੰਦਰ, ਆਪ ਹੀ ਕਲੱਬ ਦੇ ਦੂਗਾ ਤੁਹਾਨੂੰ। ਜੇ ਹੁੰਦਾ ਚਲੋ ਮਨ ਦੇ ਵਿੱਚ ਬੰਦੇ ਦੇ ਘਰ ਦੇ ਵਿੱਚ ਬਰਕਤ ਪਾਉਣ ਲਈ ਆਪਾਂ ਹਰ ਇੱਕ ਹੱਥ ਕੰਡਾ ਬਣਾਉਂਦੇ ਆ। ਦੇਖੋ, ਬਹੁਤ ਸੋਹਣਾ ਤੁਹਾਡੇ ਸਾਰੇ ਦੇ ਸਹਿਯੋਗ ਨਾਲ ਬਹੁਤ ਸੋਹਣਾ ਦੁਸਹਿਰਾ ਮੇਲਾ ਆਪਾਂ ਲਾਇਆ, ਸਾਰੀਆਂ ਫੌਜਾਂ ਪਹੁੰਚੀਆਂ, ਸਾਰਿਆਂ ਦਾ ਧੰਨਵਾਦ ਦਿਲੋਂ। ਸ੍ਰੀ ਆਦਿ ਸ਼ਕਤੀ ਰਾਮਲੀਲਾ ਕਲੱਬ ਵੱਲੋਂ ਸਪੈਸ਼ਲੀ ਤੌਰ ਤੇ ਧੰਨਵਾਦ ਸਦਰ ਬਾਜ਼ਾਰ ਦਾ ਔਰ ਨਗਰ ਕੌਂਸਲ ਧਨੌਲਾ ਦਾ, ਕਿਉਂਕਿ ਉਹਨਾਂ ਦੀ ਜਗ੍ਹਾ ਹੈ, ਵਰਤਦੇ ਹਾਂ ਆਪਾਂ ਹਰ ਸਾਲ, ਪਹਿਲਾਂ ਵੀ ਲੀਲਾ ਕਰਵਾਉਂਦੇ ਰਹੇ ਹਾਂ ਉਰੇ ਆਪਾਂ। ਹਾਂ, ਹਜੇ ਨਹੀਂ, ਹਲੇ ਨਹੀਂ ਜਾਣਾ ਕਿਸੇ ਨੇ, ਕੋਈ ਗੱਲ ਨਹੀਂ, ਜਾਇਓ, ਕਿਉਂਕਿ ਰੀਤ ਆ ਇਹ ਪੁਰਾਣੀ ਚੱਲੀ ਆਉਂਦੀ ਹੈ, ਲੇਕਿਨ ਹਾਲੇ ਨਹੀਂ, ਕਿਉਂਕਿ ਬਾਈ ਹੋਣੀ ਖੜੇ ਆ ਜਾਓ ਵੀ ਧਿਆਨ ਰੱਖਿਓ ਜਾਂ ਕਿ ਗਏ ਨਹੀਂ ਹੈਗੇ। ਹਾਂ, ਕੋਈ ਗੱਲ ਨਹੀਂ, ਹਜੇ ਨਹੀਂ, ਰੁਕ ਜਿਓ, ਕਿਉਂਕਿ ਪਟਾਕਾ ਹਜੇ ਬਹੁਤ ਜ਼ਿਆਦਾ ਪਾਇਆ ਹੋਇਆ, ਹਜੇ ਨਹੀਂ ਪਤਾ ਹੋਰ ਚੱਲ ਪਏ ਤੋਂ। ਹਾਂ ਹਾਂ, ਦੇਖ ਕੇ ਜਦੋਂ ਜਦੋਂ ਆਇਆ ਪਤਾ ਲੱਗਾ ਵੀ ਹਾਂ ਹੁਣ ਸ਼ਾਂਤੀ ਆ, ਫੇਰ ਭਰਾਵੋ ਆਪੋ। ਉਹ ਹਜੇ ਬਾਹਰ ਲਈ ਖੜਾ ਰਾਵਣ ਭੈੜਾ, ਹਜੇ ਖੜ ਜਾ, ਖੜ ਜਾ, ਖੜ ਜਾ। ਇਹ ਆਮ ਹੈਗਾ ਏ।